ਇਹੋ ਜਿਹੇ ਯੋਧਿਆਂ ਦੀ ਅੰਤਮ ਅਰਦਾਸ ਨਹੀਂ ਹੋਇਆ ਕਰਦੀ, ਇਹ ਅਰਦਾਸ ਹੈ। ਤੇ ਜਦੋਂ ਵੀ ਇਹਦਾ ਨਾਂ ਅਸੀਂ ਚੇਤੇ ਕਰਾਂਗੇ, ਇਹਦੀ ਅਰਦਾਸ ਹੁੰਦੀ ਰਹੂਗੀ। ਜਿਹੜਾ ਅੱਜ ਦੀ ਜਿਹੜੀ ਸੰਗਤ ਇੱਥੇ ਇਕੱਠੀ ਹੋਈ ਹੈ, ਇਸੇ ਕਰਕੇ ਇਕੱਠੀ ਹੋਈ ਹੈ ਕਿ ਸੰਗਤ ਨਹੀਂ ਚਾਹੁੰਦੀ ਕਿ ਸਾਡੇ ਬੱਚਿਆਂ ਨੂੰ ਫੜ ਕੇ ਹਕੂਮਤ ਸ਼ਹੀਦ ਕਰੇ, ਮਾਰ ਦੇਵੇ। ਜਿਵੇਂ ਕੈਨੇਡਾ ਦੇ ਵਿੱਚ ਹਰਦੀਪ ਸਿੰਘ ਨਿੱਜਰ ਨੂੰ, ਮਲਕ ਨੂੰ, ਸੁਖਦੂਲ ਸਿੰਘ ਨੂੰ ਇੰਡੀਆ ਦੀ ਮੋਦੀ ਹਕੂਮਤ ਨੇ ਸ਼ਹੀਦ ਕਰਤਾ, ਅਸੈਸੀਨੇਟ ਕਰਤਾ। ਵਲਾਇਤ ਦੇ ਵਿੱਚ ਅਵਤਾਰ ਸਿੰਘ ਖੰਡੇ ਨੂੰ ਸ਼ਹੀਦ ਕਰ ਦਿੱਤਾ। ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਕਰਤਾ, ਰੋਡੇ ਨੂੰ ਕਰਤਾ, ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਕੀਤਾ, Punjab ਲਾਗੇ ਹੀ ਮੂਸੇਵਾਲ ਨੂੰ ਕੀਤਾ। ਤੋ ਇਹ ਜਿਹੜੇ ਝੂਠੇ ਮੁਕਾਬਲੇ ਹੋ ਰਹੇ ਹੈ, ਇਹਦੇ ਖਿਲਾਫ ਦੁਨੀਆ ਹੁਣ ਖੜ ਗਈ ਹੈ। ਤੇ ਹਿੰਦੁਸਤਾਨ, ਇੰਡੀਆ ਨੂੰ ਵੀ ਪਤਾ ਹੋਣਾ ਚਾਹੀਦਾ ਹੈ ਕਿ ਸਿੱਖ ਸਾਰੇ ਪਾਸੇ ਫੈਲੇ ਹੋਏ ਹੈ ਤੇ ਤੁਸੀਂ ਸਾਰੇ ਪਾਸੇ ਨਹੀਂ ਫੈਲੇ ਹੋਏ ਦੁਨੀਆ ਦੇ। ਤੇ ਹੁਣ ਤੁਸੀਂ ਸ਼ਿਕਾਇਤਾਂ ਕੀਤੀਆਂ ਇੰਡੀਆ ਦੀ ਸਰਕਾਰ ਨੇ ਕਿ ਸਿੱਖ ਸਾਨੂੰ ਧਮਕੀਆਂ ਦਿੰਦੇ ਆ ਕੈਨੇਡਾ ਦੇ ਵਿੱਚ, ਅਮਰੀਕਾ 'ਚ ਤੇ ਵਲਾਇਤ ਦੇ ਵਿੱਚ ਤੇ ਆਸਟ੍ਰੇਲੀਆ ਦੇ ਵਿੱਚ। ਇਹ ਤੁਸੀਂ ਧਮਕੀ ਸਮਝੋ ਕਿ ਇਹ ਤੁਹਾਨੂੰ ਇੱਕ ਸੁਨੇਹਾ ਦੇ ਰਹੇ ਹੈ। ਇਹ ਤਾਂ ਇੱਥੇ ਸਾਰੇ ਬੈਠੇ ਹੈ, ਇਹ ਜੋਧਾ ਸਾਹਿਬ ਹੈਗੇ ਹੈ, ਸੇਖੋਂ ਸਾਹਿਬ ਹੈਗੇ ਹੈ, ਇੱਥੋਂ ਦੇ ਆਪਣੇ ਜਥੇਦਾਰ ਸਾਹਿਬ ਹੈਗੇ ਹੈ, ਸਾਰੇ ਹੈਗੇ ਹੈ, ਆਪਣਾ ਕੱਟੂ ਜੀ ਹੈ ਇਸ ਇਲਾਕੇ ਦਾ। ਇਹ ਅੱਗੇ ਬੈਠ ਕੇ ਦੱਸਣਗੇ ਕੀ ਕਰਨਾ ਹੈਗਾ ਤੇ ਅਸੀਂ ਇਹਨੂੰ ਅੱਗੇ ਚਲਾਵਾਂਗੇ। ਤੇ ਗਵਰਨਰ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਇਹਦੀ ਜੱਜਾਂ ਦੀ ਇਨਕੁਆਇਰੀ, ਹਾਈ ਕੋਰਟ ਦੇ ਜੱਜ ਦੀ ਇਨਕੁਆਇਰੀ ਹੋਵੇ ਕਿ ਇਹ ਸੱਚੇ ਮੁਕਾਬਲੇ 'ਚ ਮਾਰਿਆ ਕਿ ਝੂਠੇ ਫੜ ਕੇ ਮੁਕਾਬਲੇ ਦੇ ਵਿੱਚ ਮਾਰਿਆ ਆ। ਇਹਨਾਂ ਦੇ ਬਾਪੂ ਜੀ ਐ, ਬਿਰਧ ਨੇ, ਹੁਣ ਇਹ ਵਿਚਾਰੇ ਕੀ ਕਰ ਸਕਦੇ ਆ? ਅਸੀਂ ਕਰਾਂਗੇ ਸਾਰਾ ਕੁਝ।